ਦੋਸਤੋ, ਕੀ ਹਾਲ ਚਾਲ ਨੇ? ਸਵੇਰ ਦਾ ਟਾਈਮ ਆ ਤੇ ਸਾਡੀ ਮੱਝਾਂ ਦੇਖ ਲਓ, ਛੋਟੀ ਵਾਲੀ ਦੇਖਣ ਡਈ ਆ ਤੇ ਵੱਡੀ ਖਾਣ ਡਈ ਆ। ਛੋਟੀ ਅਜੇ ਦੇਖ ਰਹੀ ਆ ਤੇ ਵੱਡੀ ਵਾਲੀ ਪਤਾ ਨਹੀਂ ਕੀ ਲੱਭਦੀ ਰਹਿੰਦੀ ਪੱਠਿਆਂ ਵਿੱਚ ਮੂੰਹ ਮਾਰ ਮਾਰ। ਦੇਖੋ ਕੀ ਕਰਦੀ ਰਹਿੰਦੀ ਏ। ਇਹ ਸਾਰੇ ਪੱਠੇ ਦੂਜੀ ਦੇ ਖਿੱਚ ਕੇ ਆਪਣੇ ਵੱਲ ਕਰ ਲੈਂਦੀ ਆ।